ਪੰਜਾਬ 'ਚ ਰੇਤਾ ਬਜਰੀ ਦੇ ਰੇਟ ਅੱਧੇ ਹੋ ਜਾਣਗੇ, ਕਿਉਂਕਿ ਸੂਬਾ ਸਰਕਾਰ ਰੇਤਾ ਬਜਰੀ ਦੀਆਂ ਖੱਡਾਂ ਨੂੰ ਪ੍ਰਾਈਵੇਟ ਪਲੈਨਰਾਂ ਨੂੰ ਨਾ ਦੇ ਕੇ ਆਪਣੀ ਏਜੰਸੀ ਜ਼ਰੀਏ ਰੇਤਾ ਬਜਰੀ ਵੇਚੇਗੀ। ਪੰਜਾਬ ਦੇ ਸਨਅਤ ਮੰਤਰੀ ਮਦਨ ਮੋਹਨ ਮਿੱਤਲ ਨੇ ABP ਸਾਂਝਾ ਨਾਲ ਗੱਲਬਾਤ ਕਰਦਿਆਂ ਮਾਈਨਿੰਗ ਦੀ ਨਵੀਂ ਨੀਤੀ ਬਾਰੇ ਜਾਣਕਾਰੀ ਦਿੱਤੀ।
ਮਾਈਨਿੰਗ ਪਾਲਿਸੀ ਇਸ ਕਰਕੇ ਬਣਾਉਣ ਦੀ ਸਾਨੂੰ ਲੋੜ ਪਈ ਹੈ ਕਿ ਰੇਤਾ ਬਜਰੀ ਜਿਹੜਾ ਕਿ ਬਹੁਤ ਜ਼ਿਆਦਾ ਕੰਜ਼ਿਊਮ ਹੋ ਰਿਹਾ ਹੈ ਕੰਸਟਰਕਸ਼ਨ ਵਰਕ ਦੇ ਵਿੱਚ, ਉਹ ਮਹਿੰਗਾ ਹੁੰਦਾ ਜਾ ਰਿਹਾ। ਉਹ ਮਹਿੰਗਾ ਹੋਣ ਕਰਕੇ ਲੋਕਾਂ 'ਚ ਬੜਾ ਇਸ ਗੱਲ ਦਾ ਗੁੱਸਾ ਸੀਗਾ। ਉਸ ਨੂੰ ਸਹੀ ਕੀਮਤ ਤੇ ਲਿਆਉਣ ਵਾਸਤੇ, ਤਾਂ ਕਿ ਕੰਜ਼ਿਊਮਰ ਨੂੰ ਸਸਤਾ ਦਾਮ ਤੇ ਮਿਲੇ, ਉਹ ਸਸਤਾ ਦਾਮ ਤੇ ਕਰਨ ਵਾਸਤੇ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਅਸੀਂ ਉਹਨਾਂ ਨੂੰ ਆਕਸ਼ਨ ਨਹੀਂ ਕਰਾਂਗੇ।
ਉਹਨਾਂ ਦੱਸਿਆ ਕਿ ਨਵੀਂ ਸਨਅਤ ਨੀਤੀ ਤਹਿਤ ਰੇਤਾ ਬਜਰੀ ਦੀਆਂ ਖੱਡਾਂ ਨਿੱਜੀ ਠੇਕੇਦਾਰਾਂ ਨੂੰ ਨਹੀਂ ਦਿੱਤੀਆਂ ਜਾਣਗੀਆਂ, ਬਲਕਿ ਸਰਕਾਰ ਦੀ agency Punjab State Export Corporation ਰੇਤਾ ਬਜਰੀ ਵੇਚਿਆ ਕਰੇਗੀ, ਜਿਸ ਕਰਕੇ ਰੇਤਾ ਬਜਰੀ ਦੇ ਭਾਅ ਸਸਤੇ ਹੋ ਜਾਣਗੇ।
ਪੰਜਾਬ ਸਟੇਟ ਐਕਸਪੋਰਟ ਕਾਰਪੋਰੇਸ਼ਨ ਜਿਹੜੀ ਹੈ, ਉਸ ਨੂੰ ਅਸੀਂ ਇਹਦਾ ਕੰਮ ਦਿਆਂਗੇ ਔਰ ਉਹ ਤੋਂ ਬਾਅਦ ਟਰਾਂਸਪੋਰਟ ਦੇ, ਤਾਂ ਕਿ ਟਰਾਂਸਪੋਰਟ ਚਾਰਜਿਸ ਜ਼ਿਆਦਾ ਨਾ ਵਧਣ ਔਰ ਉਹਨੂੰ ਹਾਈ ਚਾਰਜਿਸ ਤੇ ਨਾ ਮਿਲੇ, ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਲੋਮੀਟਰ ਦਾ ਰੇਟ ਲਾ ਕੇ, ਤਾਂ ਕਿ ਜਿਹੜਾ ਟਰਾਂਸਪੋਰਟਰ ਹੈ ਉਹਨੂੰ ਵੀ ਰੀਜ਼ਨੇਬਲ ਰੇਟ ਤੇ ਕੰਮ ਮਿਲੇ ਔਰ ਉਹ ਜਾ ਕੇ ਅੱਗੇ ਜਿਸ ਨੂੰ ਕੰਜ਼ਿਊਮਰ ਨੂੰ ਲੋੜ ਹੈ ਉੱਥੇ ਤੱਕ ਨਹੀਂ।
ਜਲਦੀ ਸ਼ੁਰੂ ਹੋਣ ਵਾਲੀ ਨਵੀਂ ਮਾਈਨਿੰਗ ਸਕੀਮ ਤਹਿਤ ਸਭ ਤੋਂ ਪਹਿਲਾਂ ਸੂਬੇ ਦੀਆਂ 37 ਰੇਤਾ ਬਜਰੀ ਖੱਡਾਂ ਨੂੰ ਏਜੰਸੀ ਅਧੀਨ ਲਿਆਂਦਾ ਜਾਵੇਗਾ ਤੇ ਬਾਅਦ 'ਚ ਦੂਜੀਆਂ ਨੂੰ। ਇਸ ਤੋਂ ਪਹਿਲਾਂ ਰੇਤਾ ਬਜਰੀ ਮੁੱਦਾ ਲੋਕ ਸਭਾ 'ਚ ਕਾਫੀ ਉੱਠਿਆ ਸੀ ਤੇ ਸਰਕਾਰ ਇਸ ਮਾਮਲੇ ਤੇ ਹੁਣ ਗੰਭੀਰ ਹੋ ਗਈ ਹੈ।
ਮਾਈਨਿੰਗ ਹੁਣ ਜਦੋਂ ਘਟ ਜਾਏਗੀ ਆਪੇ, ਜਦੋਂ ਮਾਰਕੀਟ ਦੇ ਵਿੱਚ ਬਾਹਰ ਰੇਟ ਹੀ ਨਹੀਂ ਵੱਧ ਮਿਲਣਾ, ਜਦੋਂ ਸਰਕਾਰ ਦਾ ਮਾਲ ਸਸਤਾ ਮਿਲੇਗਾ ਤਾਂ ਇਲੀਗਲ ਮਾਈਨਿੰਗ ਹੋਣ ਦਾ ਸਵਾਲ ਹੀ ਨਹੀਂ। ਹਾਂ, ਬਿਲਕੁਲ, ਮੈਂ ਸਮਝਦਾ ਕਿ 50% ਤੋਂ ਵੀ ਜ਼ਿਆਦਾ ਰੇਟ ਘੱਟ ਹੋ ਜਾਣਗੇ।